ਭਾਵਨਾ ਕਿ ਤਿੰਨ ਦਿਨ ਗੁਰੂ ਕੇ ਲਾਲ ਮਾਂ ਗੁਜਰੀ ਜੀ ਭੁੱਖੇ ਇਸ ਧਰਤੀ ਤੇ ਗੁਜ਼ਾਰਦੇ ਆ, ਤੇ ਗੁਰਸਿੱਖ ਪਿਆਰੇ ਇਸ ਭਾਵਨਾ ਨਾਲ ਪ੍ਰਸ਼ਾਦੇ ਦੀਆਂ ਗਰਾਹੀਆਂ ਸੰਗਤਾਂ ਵਿੱਚ ਹਰ ਤਿਲ ਫੁੱਲ ਨੂੰ ਵੰਡਦੇ ਆ, ਤਾਂ ਕਿ ਇੱਕ ਅਹਿਸਾਸ ਹੋਵੇ ਕਿ ਜਿਵੇਂ ਅਸੀਂ ਸਾਹਿਬਜ਼ਾਦਿਆਂ ਦੀ ਟਹਿਲ ਸੇਵਾ ਕਰ ਰਹੇ ਹਾਂ। ਬਹੁਤ ਸ਼ਰਧਾ ਨਾਲ, ਅਕੀਦਤ ਨਾਲ ਇਹ ਗੁਰਸਿੱਖ ਪਿਆਰੇ ਸੇਵਾ ਕਰਦੇ ਆ। ਨਾਲੇ ਬੇਨਤੀ ਹੈ ਵੀ ਜਿੱਥੇ ਖਾਣ ਪਾਨ ਦਾ ਲੰਗਰ ਚੱਲਦਾ, ਉੱਥੇ ਗਿਆਨ ਦੇ ਲੰਗਰ ਵੱਲ ਵੀ ਧਿਆਨ ਦਿੱਤਾ ਜਾਏ, ਕਿ ਅਹਿਸਾਸ ਕਰਕੇ ਵੀ ਕਿੱਥੇ ਚੱਲੇ ਆ, ਕਿਉਂ ਚੱਲੇ ਆ, ਉੱਥੇ ਕੀ ਹੋਇਆ ਸੀ, ਕੀ ਖੱਟ ਕੇ ਅਸੀਂ ਆਉਣਾ, ਤੇ ਉਹ ਅਹਿਸਾਸ ਨਾ ਮਰਨ ਦਿੱਤਾ ਜਾਏ ਅੰਦਰੋਂ। ਉਹਦੇ ਨਾਲ ਸੰਜੀਦਗੀ ਵੀ ਆਏਗੀ, ਗੰਭੀਰਤਾ ਵੀ ਆਏਗੀ, ਸਹਿਜ ਵੀ ਆਏਗਾ ਤੇ ਸੇਵਾ ਦੀ ਭਾਵਨਾ ਵੀ ਪੈਦਾ ਹੋਏਗੀ, ਸੇਵਾ ਬੰਦਗੀ ਬਣ ਜਾਏਗੀ।
ਲਗਭਗ ਚਾਰ ਸੌ ਤੋਂ ਉੱਪਰ ਗਿਣਤੀ ਦੇ ਵਿੱਚ ਲੰਗਰ ਨੇ ਜਿਹੜੇ ਇਸ ਅਸਥਾਨ ਤੇ ਲੱਗਦੇ ਨੇ। ਸੋ ਅੱਜ ਉਹਨਾਂ ਲੰਗਰਾਂ ਵਾਲੇ ਸਾਰੇ ਹੀ ਪਿੰਡਾਂ ਦੇ ਵਿੱਚੋਂ ਆਈਆਂ ਸੰਗਤਾਂ ਦੀ ਇੱਕ ਵਿਸ਼ੇਸ਼ ਮੀਟਿੰਗ ਸੀ। ਜਿੱਥੇ ਵੀ ਲਾਏ ਜਾਂਦੇ ਨੇ, ਸੋ ਉਹਦੇ ਵਿੱਚ ਜਿਹੜੀ ਪਰੰਪਰਾ ਹੈ ਜਾਂ ਮਰਜ਼ਾਦਾ, ਉਹਦਾ ਰਹਿਣਾ ਬਹੁਤ ਜ਼ਰੂਰੀ ਹੈ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਸੁੱਚਮ ਦੀ, ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤੰਬਾਕੂ ਦਾ ਸੇਵਨ ਕਰਨ ਵਾਲਾ, ਕੋਈ ਗਲਤ ਚੀਜ਼ਾਂ ਖਾਣ ਵਾਲਾ, ਇੱਕ ਤਾਂ ਇਹੋ ਜਿਹੇ ਲੋਕ ਨਾ ਲੰਗਰਾਂ ਦੇ ਵਿੱਚ ਲਾਏ ਜਾਣ। ਕਰਕੇ ਜਿਹੜੇ ਨੌਜਵਾਨ ਵੀਰ ਟਰੈਕਟਰਾਂ ਤੇ ਆਉਂਦੇ ਨੇ, ਉਹ ਅਕਸਰ ਦੇਖਣਾ ਹੁੰਦਾ ਕਿ ਉਹ ਕਈ ਵਾਰੀ ਬਹੁਤ ਵੱਡੀ ਵੱਡੇ ਸਾਊਂਡ, ਵੱਡੇ ਵੱਡੀਆਂ ਆਵਾਜ਼ਾਂ ਤੋਂ ਇਸ ਤਰ੍ਹਾਂ ਦੀ ਆਵਾਜ਼ ਉਹਦੇ ਵਿੱਚ ਖੱਲੜ ਪਾਉਂਦੀ ਹੈ। ਸੋ ਇਹ ਗੁਰਮਤਿ ਦਾ ਸਿਧਾਂਤ ਕਹਿੰਦਾ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਪਾਪ ਇਹ ਹੈ ਕਿ ਕਿਸੇ ਗੁਰੂ ਦੇ ਨਾਲ ਟੁੱਟੇ ਹੋਏ ਨੂੰ, ਜੁੜੇ ਹੋਏ ਨੂੰ ਤੋੜ ਦੇਣਾ, ਤੇ ਪੁੰਨ ਸਭ ਤੋਂ ਵੱਡਾ ਹੈ ਕਿ ਕਿਸੇ ਟੁੱਟੇ ਹੋਏ ਨੂੰ ਜੋੜ ਦੇਣਾ। ਸੋ ਕਿਤੇ ਅਸੀਂ ਇਹ ਗੁਨਾਹ ਤਾਂ ਨਹੀਂ ਕਰ ਰਹੇ ਕਿ ਜਿਹੜੀ ਸੰਗਤ ਬਾਣੀ ਨਾਲ ਜੁੜੀ ਹੈ, ਉਹ ਸਾਡੀ ਆਵਾਜ਼ ਦੀ ਜਿਹੜੀ ਪੋਲਿਊਸ਼ਨ ਹੈ ਜਾਂ ਆਵਾਜ਼ ਐਡੇ ਪੱਧਰ ਤੇ ਹੈ।
ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਤੋਂ ਬਚੋ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਖੂਨਦਾਨ ਕੈਂਪ ਲਾਉਂਦੇ ਨੇ ਬਿਨਾਂ ਮਨਜ਼ੂਰੀ ਤੋਂ, ਉਹਨਾਂ ਤੇ ਰੋਕਥਾਮ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਸਾਰੀਆਂ ਸਭਾ ਸੇਵਾ ਸੇਵਾ ਸੁਸਾਇਟੀਆਂ ਦੀ ਇਕੱਤਰਤਾ ਬਾਰਾਂ ਦਸੰਬਰ ਨੂੰ ਹੁੰਦੀ ਆਈ ਹੈ, ਤੇ ਅੱਜ ਵੀ ਇਕੱਤਰਤਾ ਹੋਈ ਹੈ। ਇੱਕ ਬੜੀ ਸੁੱਚੀ ਜਿਹੀ ਵਚਨਬੱਧਤਾ ਹੈ ਕਿ ਅਸੀਂ ਪਰਿਵਾਰ ਵਾਂਗੂ ਆਏ ਗੁਰਸਿੱਖਾਂ ਦੀ ਕਿਵੇਂ ਟਹਿਲ ਕਰ ਸਕਦੇ ਹਾਂ। ਇਹ ਵੀ ਇੱਕ ਨਿਰਮਲ ਜਿਹੇ ਜਜ਼ਬਾਤ ਨੇ ਕਿ ਇਹ ਇੱਕ ਭਾਵਨਾ ਕਿ ਤਿੰਨ ਦਿਨ ਗੁਰੂ ਕੇ ਲਾਲ ਮਾਂ ਗੁਜਰੀ ਜੀ ਭੁੱਖੇ ਇਸ ਧਰਤੀ ਤੇ ਗੁਜ਼ਾਰਦੇ ਆ, ਤੇ ਗੁਰਸਿੱਖ ਪਿਆਰੇ ਇਸ ਭਾਵਨਾ ਨਾਲ ਪ੍ਰਸ਼ਾਦੇ ਦੀਆਂ ਗਰਾਹੀਆਂ ਸੰਗਤਾਂ ਵਿੱਚ ਹਰ ਤਿਲ ਫੁੱਲ ਨੂੰ ਵੰਡਦੇ ਆ, ਤਾਂ ਕਿ ਇੱਕ ਅਹਿਸਾਸ ਹੋਵੇ ਕਿ ਜਿਵੇਂ ਅਸੀਂ ਸਾਹਿਬਜ਼ਾਦਿਆਂ ਦੀ ਟਹਿਲ ਸੇਵਾ ਕਰ ਰਹੇ ਹਾਂ, ਇਸ ਭਾਵ ਹਰ ਇੱਕ ਸਿੱਖ ਵਿੱਚੋਂ ਸਾਹਿਬਜ਼ਾਦਿਆਂ ਦਾ ਰੂਪ ਵੇਖਣ ਦੀ ਭਾਵਨਾ ਤੋਂ ਬਹੁਤ ਸ਼ਰਧਾ ਨਾਲ, ਅਕੀਦਤ ਨਾਲ ਇਹ ਗੁਰਸਿੱਖ ਪਿਆਰੇ ਸੇਵਾ ਕਰਦੇ ਆ। ਪਰ ਨਾਲ ਇਹ ਬੇਨਤੀ ਹੈ ਵੀ ਜਿੱਥੇ ਖਾਣ ਪਾਨ ਦਾ ਲੰਗਰ ਚੱਲਦਾ, ਉੱਥੇ ਗਿਆਨ ਦੇ ਲੰਗਰ ਵੱਲ ਵੀ ਧਿਆਨ ਦਿੱਤਾ ਜਾਏ। ਜਿਹੜੇ ਪਵਿੱਤਰ ਜਜ਼ਬਾਤ, ਜਿਹੜੀ ਨਿਰਮਲ ਭਾਵਨਾ ਕਰਕੇ ਇੱਥੇ ਆਉਂਦੇ ਆ, ਇਹ ਵੀ ਬਾਰ-ਬਾਰ ਬੇਨਤੀ ਹੈ ਕਿ ਘਰੋਂ ਪ੍ਰਪੇਅਰ ਹੋ ਕੇ ਘੰਟਾ ਸਾਰੇ ਪਿੰਡ ਨੂੰ ਬਿਠਾ ਕੇ ਅਹਿਸਾਸ ਕਰਕੇ ਵੀ ਕਿੱਥੇ ਚੱਲੇ ਆ, ਕਿਉਂ ਚੱਲੇ ਆ, ਉੱਥੇ ਕੀ ਹੋਇਆ ਸੀ, ਕੀ ਖੱਟ ਕੇ ਅਸੀਂ ਆਉਣਾ, ਤੇ ਉਹ ਅਹਿਸਾਸ ਨਾ ਮਰਨ ਦਿੱਤਾ ਜਾਏ ਅੰਦਰੋਂ। ਉਹਦੇ ਨਾਲ ਸੰਜੀਦਗੀ ਵੀ ਆਏਗੀ, ਗੰਭੀਰਤਾ ਵੀ ਆਏਗੀ, ਸਹਿਜ ਵੀ ਆਏਗਾ ਤੇ ਸੇਵਾ ਦੀ ਭਾਵਨਾ ਵੀ ਪੈਦਾ ਹੋਏਗੀ, ਸੇਵਾ ਬੰਦਗੀ ਬਣ ਜਾਏਗੀ। ਸੋ ਇਹ ਕੁਝ ਬੇਨਤੀਆਂ ਵਾਸਤੇ ਕੁਝ ਸੁਝਾਅ ਗੁਰਸਿੱਖਾਂ ਦੇ ਆਉਂਦੇ ਆ ਤੇ ਪ੍ਰਸ਼ਾਸਨ ਵੀ ਇਕੱਠਾ ਹੁੰਦਾ। ਤੋ ਅੱਜ ਸਾਰਿਆਂ ਨੇ ਰਲ ਮਿਲ ਕੇ ਗੁਰੂ ਘਰ ਦੇ ਪ੍ਰਬੰਧ ਵੱਲੋਂ ਜਿਹੜੀ ਸਾਰੀ ਇਕੱਤਰਤਾ ਹੋਈ ਆ, ਸਾਰਿਆਂ ਦੇ ਸੁਝਾਵਾਂ ਦੀ ਕਦਰ ਕੀਤੀ ਗਈ ਹੈ, ਲਾਗੂ ਕਰਨ ਦੇ ਯਤਨ ਕੀਤੇ ਜਾਣਗੇ।
ਅੱਜ ਫਤਿਹਗੜ੍ਹ ਸਾਹਿਬ ਦੀ ਪਾਕ ਪਵਿੱਤਰ ਧਰਤੀ ਤੇ ਜਿੱਥੇ ਕਿਉਂਕਿ ਸ਼ਹੀਦੀ ਪੰਦਰਵਾੜਾ ਦੋ ਦਿਨ ਬਾਅਦ ਆਰੰਭ ਹੋਣ ਵਾਲਾ, ਲਗਭਗ ਚਾਰ ਸੌ ਤੋਂ ਉੱਪਰ ਗਿਣਤੀ ਦੇ ਵਿੱਚ ਲੰਗਰ ਨੇ ਜਿਹੜੇ ਇਸ ਅਸਥਾਨ ਤੇ ਲੱਗਦੇ ਨੇ। ਸੋ ਅੱਜ ਉਹਨਾਂ ਲੰਗਰਾਂ ਵਾਲੇ ਸਾਰੇ ਹੀ ਪਿੰਡਾਂ ਦੇ ਵਿੱਚੋਂ ਆਈਆਂ ਸੰਗਤਾਂ ਦੀ ਇੱਕ ਵਿਸ਼ੇਸ਼ ਮੀਟਿੰਗ ਸੀ। ਹਰੇਕ ਸਾਲ ਇਹ ਹੁੰਦੀ ਹੈ, ਪਰ ਉਹਦੇ ਵਿੱਚ ਕੁਝ ਵਿਸ਼ੇਸ਼ ਨੁਕਤੇ ਸੀ ਤੇ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਸੀ ਕਿ ਇਹ ਜਿਹੜੀ ਲੰਗਰ, ਇਹ ਗੁਰੂ ਸਾਹਿਬ ਦੀ ਦਿੱਤੀ ਹੋਈ ਪਰੰਪਰਾ ਹੈ, ਇਹ ਮਰਜ਼ਾਦਾ, ਸੋ ਉਹਦਾ ਪਾਲਣ ਜਿਹੜਾ ਉਹ ਸਾਡਾ ਕਰਨਾ ਫਰਜ਼ ਬਣਦਾ ਹੈ। ਸੋ ਜਦੋਂ ਵੀ ਲੰਗਰ ਜਿੱਥੇ ਵੀ ਲਾਏ ਜਾਂਦੇ ਨੇ, ਸੋ ਉਹਦੇ ਵਿੱਚ ਜਿਹੜੀ ਪਰੰਪਰਾ ਹੈ ਜਾਂ ਮਰਜ਼ਾਦਾ, ਉਹਦਾ ਰਹਿਣਾ ਬਹੁਤ ਜ਼ਰੂਰੀ ਹੈ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਸੁੱਚਮ ਦੀ, ਕਿ ਕਿਸੇ ਵੀ ਤਰ੍ਹਾਂ ਦਾ ਕੋਈ ਤੰਬਾਕੂ ਦਾ ਸੇਵਨ ਕਰਨ ਵਾਲਾ, ਕੋਈ ਗਲਤ ਚੀਜ਼ਾਂ ਖਾਣ ਵਾਲਾ, ਇੱਕ ਤਾਂ ਇਹੋ ਜਿਹੇ ਲੋਕ ਨਾ ਲੰਗਰਾਂ ਦੇ ਵਿੱਚ ਲਾਏ ਜਾਣ। ਦੂਜਾ ਇਹ ਹੈ ਕਿ ਅਕਸਰ ਇੱਕ ਸੰਗਤ ਨੂੰ ਤਕਲੀਫ ਰਹਿੰਦੀ ਹੈ ਕਿ ਲੰਗਰਾਂ ਦੇ ਵਿੱਚੋਂ ਜਦੋਂ ਸਪੀਕਰ ਲਾਉਂਦੇ ਨੇ, ਕਈ ਵਾਰੀ ਬੱਚੇ ਅਬੋਧ ਅਵਸਥਾ ਵਿੱਚ ਉਹ ਹਾਕਾਂ ਮਾਰਨ ਲੱਗ ਜਾਂਦੇ ਨੇ, ਜਾਂ ਖੀਰ ਦਾ ਲੰਗਰ ਹੈ ਜੀ, ਕੋਈ ਕਹਿੰਦਾ ਗੰਨੇ ਦਾ ਰਸ ਦਾ। ਸੋ ਇਹ ਲੰਗਰ ਜਿਹੜੀ ਹੈ ਉਹ ਇਹ ਪਰੰਪਰਾ ਜਿਹੜੀ ਹੈ ਸਾਨੂੰ ਇਜਾਜ਼ਤ ਨਹੀਂ ਦਿੰਦੀ। ਸੋ ਇਸ ਕਰਕੇ ਸਾਦਗੀ ਤੇ ਦੂਸਰਾ ਇਹ ਹੈ ਕਿ ਮਰਜ਼ਾਦਾ, ਸੋ ਉਹਦੇ ਬਾਰੇ ਬੇਨਤੀਆਂ ਕੀਤੀਆਂ ਨੇ। ਤੇ ਇੱਕ ਖਾਸ ਕਰਕੇ ਜਿਹੜੇ ਨੌਜਵਾਨ ਵੀਰ ਟਰੈਕਟਰਾਂ ਤੇ ਆਉਂਦੇ ਨੇ, ਉਹ ਅਕਸਰ ਦੇਖਣਾ ਹੁੰਦਾ ਕਿ ਉਹ ਕਈ ਵਾਰੀ ਬਹੁਤ ਵੱਡੀ ਵੱਡੇ ਸਾਊਂਡ, ਵੱਡੇ ਵੱਡੀਆਂ ਆਵਾਜ਼ਾਂ। ਇੱਕ ਤਾਂ ਵੈਸੇ ਹੀ ਦੇਖੋ ਕਿ ਡਾਕਟਰੀ ਵੀ ਕਹਿੰਦੀ ਹੈ ਕਿਸੇ ਹਾਰਟ ਦੇ ਪੇਸ਼ੈਂਟ ਵਾਸਤੇ, ਖਾਸ ਕਰਕੇ ਬਜ਼ੁਰਗ ਵਾਸਤੇ ਜਾਂ ਬੱਚੇ ਵਾਸਤੇ, ਉਹ ਜਿਹੜੀ ਆ ਉਹਨੂੰ ਬਹੁਤ ਭਿਆਨਕ ਚੀਜ਼ ਹੈ। ਦੂਸਰੀ ਗੱਲ ਇਹ ਹੈ ਕਿ ਦੇਖੋ ਹੁਣ ਜਿਹੜੀ ਇੱਥੇ ਸੰਗਤ ਆਉਂਦੀ ਹੈ, ਕੋਈ ਬਾਣੀ ਪੜ੍ਹਦਾ ਆ ਰਿਹਾ, ਕੋਈ ਸਿਮਰਨ ਕਰਦਾ ਆ ਰਿਹਾ, ਤੋ ਇਸ ਤਰ੍ਹਾਂ ਦੀ ਆਵਾਜ਼ ਉਹਦੇ ਵਿੱਚ ਖੱਲੜ ਪਾਉਂਦੀ ਹੈ। ਸੋ ਇਹ ਗੁਰਮਤਿ ਦਾ ਸਿਧਾਂਤ ਕਹਿੰਦਾ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਪਾਪ ਇਹ ਹੈ ਕਿ ਕਿਸੇ ਗੁਰੂ ਦੇ ਨਾਲ ਟੁੱਟੇ ਹੋਏ ਨੂੰ, ਜੁੜੇ ਹੋਏ ਨੂੰ ਤੋੜ ਦੇਣਾ ਤੇ ਪੁੰਨ ਸਭ ਤੋਂ ਵੱਡਾ ਹੈ ਕਿ ਕਿਸੇ ਟੁੱਟੇ ਹੋਏ ਨੂੰ ਜੋੜ ਦੇਣਾ। ਸੋ ਕਿਤੇ ਅਸੀਂ ਇਹ ਗੁਨਾਹ ਤਾਂ ਨਹੀਂ ਕਰ ਰਹੇ ਕਿ ਜਿਹੜੀ ਸੰਗਤ ਬਾਣੀ ਨਾਲ ਜੁੜੀ ਹੈ, ਉਹ ਸਾਡੀ ਆਵਾਜ਼ ਦੀ ਜਿਹੜੀ ਪੋਲਿਊਸ਼ਨ ਹੈ ਜਾਂ ਆਵਾਜ਼ ਐਡੇ ਪੱਧਰ ਤੇ ਹੈ। ਸੋ ਇਹ ਸਾਰੀਆਂ ਗੱਲਾਂ, ਇਹ ਠੀਕ ਹੈ ਕਿ ਅਸੀਂ, ਮੈਂ ਇਸ ਗੱਲ ਦੇ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਕੱਲੀ ਸ਼੍ਰੋਮਣੀ ਕਮੇਟੀ ਜਿੱਡੀ ਵੱਡੇ ਸੰਗਤ ਆਉਂਦੀ ਹੈ, ਇਹ ਲੰਗਰਾਂ ਦੇ ਪ੍ਰਬੰਧ ਨਾਲ ਸਾਂਭੀ ਨਹੀਂ ਜਾ ਸਕਦੀ। ਉਹਨੂੰ ਸੰਭਾਲਣ ਲਈ ਸੰਗਤ ਹੀ ਆਉਂਦੀ ਹੈ, ਸੰਗਤ ਹੀ ਸੰਭਾਲਦੀ ਹੈ। ਸੋ ਇੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਸੋ ਅਸੀਂ ਸਾਰੇ ਹੀ ਜਿਹੜਾ ਆਪਸੀ ਪ੍ਰੇਮ ਦੇ ਨਾਲ ਇਹ ਸੇਵਾਵਾਂ ਜਿਹੜੀਆਂ ਉਹ ਕਰੀਏ। ਸੋ ਉਹਦੇ ਸੰਬੰਧ ਦੇ ਵਿੱਚ ਜਿਹੜੀਆਂ ਇੱਥੋਂ ਅੱਜ ਇਹ ਬੇਨਤੀਆਂ ਹੋਈਆਂ।
ਇੱਕ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲੈ ਕੇ ਆਂਦਾ ਕਿ ਪਿਛਲੀ ਵਾਰੀ ਬੜੇ ਹੀ ਜਗ੍ਹਾ ਪਰ ਜਿਹੜਾ ਖੂਨਦਾਨ ਕੈਂਪ ਲਗਾਏ ਗਏ ਸੀਗੇ ਔਰ ਉਹ ਜ਼ਬਰਦਸਤੀ ਸੰਗਤਾਂ ਨੂੰ ਖਿੱਚ ਖਿੱਚ ਕੇ ਲੈ ਕੇ ਜਾਂਦੇ ਨੇ ਕਿ ਖੂਨਦਾਨ ਕਰਨਾ, ਖੂਨਦਾਨ, ਪਰ ਉਹ ਉਹਨਾਂ ਦਾ ਬਿਜ਼ਨਸ ਹੁੰਦਾ। ਇਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਤੋਂ ਬਚੋ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਖੂਨਦਾਨ ਕੈਂਪ ਲਾਉਂਦੇ ਨੇ ਬਿਨਾਂ ਮਨਜ਼ੂਰੀ ਤੋਂ, ਉਹਨਾਂ 'ਤੇ ਰੋਕਥਾਮ ਕੀਤੀ ਜਾਵੇ।